ਪੁਲਿਸ ਦੀ ਗ੍ਰਿਫਤ ਵਿੱਚ ਮੂੰਹ ਲੁਕੋ ਰਹੇ ਇਹ ਦੋਵੇਂ ਰਿਸ਼ਤੇ ਵਿੱਚ ਲੱਗਦੇ ਮਾਂ ਪੁੱਤਰ ਨਸ਼ਾ ਤਸਕਰੀ ਦੇ ਦੋਸ਼ ਹੇਠ ਗ੍ਰਿਫਤਾਰ ਕੀਤੇ ਗਏ ਨੇ। ਜਲੰਧਰ ਦਿਹਾਤੀ ਪੁਲਿਸ ਨੇ ਹੁਸ਼ਿਆਰਪੁਰ ਦੇ ਮਾਹਲਪੁਰ ਨਾਲ ਸੰਬੰਧਿਤ ਇਹਨਾਂ ਦੋਵਾਂ ਮਾਂ ਪੁੱਤਾਂ ਨੂੰ ਦੁਸਾਂਝ ਕਲਾਂ ਚੌਂਕੀ ਅਧੀਨ ਇੱਕ ਪੁਲੀ ਤੋਂ ਤਲਾਸ਼ੀ ਦੌਰਾਨ ਚਿੱਟੇ ਸਣੇ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਹਨਾਂ ਕੋਲੋਂ ਹੈਰੋਇਨ, ਸੋਨਾ, ਭਾਰਤੀ ਤੇ ਵਿਦੇਸ਼ੀ ਕਰੰਸੀ ਬਰਾਮਦ ਕੀਤੀ ਹੈ।
ਅਮਨਪ੍ਰੀਤ ਕੌਰ ਲੇਡੀ ਹੈ, ਉਹਦਾ ਬੇਟਾ ਲਵਪ੍ਰੀਤ। ਇਹ ਇਹਨਾਂ ਤੋਂ 150 ਗ੍ਰਾਮ ਹੀਰੋਇਨ, ਅੱਧਾ ਕਿਲੋ ਨਸ਼ੀਲਾ ਪਾਊਡਰ, 12 ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਔਰ 5 ਲੱਖ ਇੰਡੀਅਨ ਕਰੰਸੀ ਔਰ 300 US dollar Accent ਕਾਰ ਦੇ ਵਿੱਚੋਂ ਇਹਨਾਂ ਤੋਂ ਬਰਾਮਦ ਹੋਏ ਹੈ। ਚਾਰ ਮੁਕੱਦਮੇ ਲੜਕੇ ਦੇ ਖਿਲਾਫ ਦਰਜ ਹੈ, ਇੱਕ ਮੁਕੱਦਮਾ ਹੈਵੀ ਕਮਰਸ਼ੀਅਲ ਕੁਆਂਟੀਟੀ ਦਾ ਮਦਰ ਦੇ ਖਿਲਾਫ ਹੈ ਔਰ ਇਹਨਾਂ ਦੇ ਫਾਦਰ ਦੇ ਖਿਲਾਫ ਵੀ NDPS act ਦੇ ਕਾਫੀ ਮੁਕੱਦਮੇ ਦਰਜ ਨੇ ਪਹਿਲਾਂ ਹੀ।
ਪੁਲਿਸ ਮੁਤਾਬਕ ਦੋਸ਼ੀ ਮਾਂ ਅਮਨਪ੍ਰੀਤ ਕੌਰ ਦਾ ਪਤੀ ਵੀ ਨਸ਼ੇ ਦਾ ਕਾਰੋਬਾਰ ਕਰਦਾ ਹੈ। ਨਾਲ ਫੜੇ ਗਏ ਦੋਸ਼ੀ ਪੁੱਤਰ ਖਿਲਾਫ ਨਸ਼ਿਆਂ ਦੇ 4 ਕੇਸ ਪਹਿਲਾਂ ਹੀ ਦਰਜ ਨੇ ਤੇ ਇੱਕ ਕੇਸ ਵਿੱਚ ਉਹ ਜੇਲ੍ਹ ਵਿੱਚ ਬੰਦ ਸੀ, ਪੈਰੋਲ ਤੇ ਬਾਹਰ ਆਇਆ ਹੋਇਆ ਸੀ। ਜਲੰਧਰ ਦਿਹਾਤੀ ਐਸਐਸਪੀ ਮੁਤਾਬਿਕ ਇਹਨਾਂ ਦਾ ਸਾਰਾ ਪਰਿਵਾਰ ਦਿੱਲੀ ਤੋਂ ਨਸ਼ਾ ਖਰੀਦ ਕੇ ਪੰਜਾਬ ਵੇਚਦਾ ਹੈ। ਨੋਟਬੰਦੀ ਤੋਂ ਬਾਅਦ ਇਹ ਆਪਣੀ ਕਰੰਸੀ ਨੂੰ ਡਾਲਰਾਂ ਤੇ ਸੋਨੇ ਵਿੱਚ ਤਬਦੀਲ ਕਰਵਾ ਲੈਂਦੇ ਨੇ।
ਇਹ ਜਿੰਨੀ ਵੀ ਆਪਣੀ ਕਰੰਸੀ ਹੈ, ਉਹਦੀ ਜਾਂ ਡਰੱਗ ਲਿਆ ਕੇ ਵੇਚਦੇ ਆ ਔਰ ਉਸ ਤੋਂ ਬਾਅਦ ਉਹਨੂੰ ਕਨਵਰਟ ਕਰਾ ਲੈਂਦੇ ਆ ਡਾਲਰਸ ਦੇ ਵਿੱਚ ਤੇ ਸੋਨੇ ਦੇ ਗਹਿਣੇ ਬਣਵਾ ਲੈਂਦੇ ਆ, ਸੋ that ਉਹਨਾਂ ਨੂੰ ਰੱਖਣਾ ਈਜ਼ੀ ਹੋ ਜੇ। ਲੈ ਕੇ ਆ ਰਹੇ ਸੀ ਹੀਰੋਇਨ ਤੇ ਨਾਰਕੋਟਿਕ ਪਾਊਡਰ ਔਰ ਇਸ ਹੁਸ਼ਿਆਰਪੁਰ ਏਰੀਏ 'ਚ ਜ਼ਿਆਦਾ ਇਹਨਾਂ ਦੇ ਕਲਾਇੰਟਸ ਨੇ।
ਇਹ ਖਬਰ ਦੇਖ ਕੇ ਸ਼ਾਇਦ ਹਰ ਕੋਈ ਇਹੀ ਸੋਚੇ ਕਿ ਪੁਲਿਸ ਦੀ ਗ੍ਰਿਫਤ ਵਿੱਚ ਖੜੀ ਮਗਰਮੱਛ ਦੇ ਹੰਝੂ ਕੇਰ ਰਹੀ ਇਸ ਸਮਗਲਰ ਮਾਂ ਨੇ ਹੈਰੋਇਨ ਦਾ ਕਾਰੋਬਾਰ ਕਰਕੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤਾਂ ਨੂੰ ਨਸ਼ਿਆਂ ਦਾ ਮਿੱਠਾ ਜ਼ਹਿਰ ਖੁਆਇਆ ਹੋਵੇਗਾ ਤੇ ਅਜਿਹੇ ਦੋਸ਼ੀਆਂ ਨੂੰ ਸਖਤ ਸਜ਼ਾ ਹੋਣੀ ਲਾਜ਼ਮੀ ਹੈ।